ਮੁਰਦਾਬਾਦ! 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 ਧੱਕੇਸ਼ਾਹੀ ਨਹੀਂ ਚਲੇਗੀ! ਨਹੀਂ ਚਲੇਗੀ, ਨਹੀਂ ਚਲੇਗੀ! ਧੱਕੇਸ਼ਾਹੀ ਨਹੀਂ ਚਲੇਗੀ! ਨਹੀਂ ਚਲੇਗੀ, ਨਹੀਂ ਚਲੇਗੀ! ਅਫਸਰਸ਼ਾਹੀ ਮੁਰਦਾਬਾਦ! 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 ਅਫਸਰਸ਼ਾਹੀ ਮੁਰਦਾਬਾਦ! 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 ਆਮ ਆਦਮੀ ਪਾਰਟੀ ਦੀ ਸਰਕਾਰ ਮੁਰਦਾਬਾਦ! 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 ਆਮ ਆਦਮੀ ਪਾਰਟੀ ਦੀ ਸਰਕਾਰ ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਇੰਦਰਜੀਤ ਕੌਰ ਦਾ ਭਰਾ ਜਤਿੰਦਰ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ!
ਇੰਦਰਜੀਤ ਕੌਰ ਮਾਨ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ!
ਬੀਬੀ ਦਾ ਭਰਾ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ!
ਮੁਰਦਾਬਾਦ! ਬੀਬੀ ਦਾ ਪਰਿਵਾਰਵਾਦ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ!
ਬੀਬੀ ਇੰਦਰਜੀਤ ਕੌਰ ਮਾਨ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ!
ਆਪ ਜੀ ਦੇ ਆਫਿਸ ਨੇ ਜਿਹੜੀ ਡੀਸੀ ਸਾਹਿਬ ਨੂੰ ਲਿਸਟ ਕੱਲ੍ਹ ਜਾਰੀ ਕੀਤੀ ਸੀ ਕਿ ਕਿੰਨੇ ਰਿਜੈਕਟ ਹੋਏ, ਕਿੰਨੇ ਨਹੀਂ ਹੋਏ, ਸਾਨੂੰ ਤਾਂ ਸਰ ਉੱਥੋਂ ਇਹ ਸੀਗਾ ਵੀ ਇਹਨਾਂ ਦੇ ਹੀ ਹੋਏ ਨੇ, ਕਿਉਂਕਿ ਬੀਬੀ ਦੇ ਭਰਾ ਦੇ ਦਾ ਪੇਪਰ ਰਿਜੈਕਟ ਕਿੱਥੋਂ ਹੋਣੇ ਸੀ ਸਰ? ਇਹਦੇ ਤੋਂ ਬਿਨਾਂ ਸਰ ਸਰਕਾਰ ਸਰ, ਕਹਿੰਦੇ ਜੀ ਤਾਲੇ ਲਾ ਕੇ ਭੱਜ ਜਾਂਦੇ ਸਰ, ਸਾਨੂੰ ਕੋਈ ਬੰਦਾ ਨਹੀਂ ਮਿਲਦਾ।
ਕੀ ਕਹਿੰਦਾ?
ਕੱਲ੍ਹ ਅਸੀਂ ਮੀਡੀਆ ਨੂੰ ਵੀ ਨਾਲ ਲੈ ਕੇ ਗਏ ਸੀ ਜੀ। ਜਦੋਂ ਜ਼ਿਆਦਾ ਉੱਥੇ ਅਸੀਂ ਦੋ ਚਾਰ ਬੰਦੇ ਇਕੱਠੇ ਹੋਏ, ਉਹਨਾਂ ਨੇ ਤਾਲੇ ਲਾਏ ਦਫ਼ਤਰ ਨੂੰ, ਸਾਨੂੰ ਨਹੀਂ ਜੀ ਉਹ ਮਿਲਦੇ। ਇੱਕੋ ਹੀ ਆਰਓ ਸਾਹਿਬ ਨੇ ਜਿਨ੍ਹਾਂ ਨੇ ਤਿੰਨ ਪੰਚਾਇਤਾਂ ਨਾਲ ਧੱਕਾ ਕੀਤਾ ਜੀ। ਬਾਕੀ ਨੌ ਆਰਓ ਸਾਹਿਬ ਨੇ ਇੱਕਾ ਦੁੱਕਾ ਹੋਏ ਆ, ਪਰ ਕਿਸੇ ਕੋਈ ਸਰ ਐਡਾ ਨਹੀਂ ਹੈ। ਜਿਹੜੇ ਨੌ ਪਿੰਡ ਇਸ ਆਰਓ ਕੋਲ ਸੀਗੇ, ਨੌ ਪਿੰਡ ਸੀਗੇ ਨਾ ਜੀ ਉਹਨਾਂ ਕੋਲ, ਉਹਨਾਂ ਚੋਂ ਤਿੰਨ ਪਿੰਡਾਂ ਦੇ ਸਰ ਉਹਨਾਂ ਨੇ ਬਹੁਤ ਵੱਡਾ ਧੱਕਾ ਕੀਤਾ ਸੀ ਸਰ। ਇਹ ਸਰੀਂ ਦੇ ਵਿੱਚ ਸਰ 6 ਕੈਂਡੀਡੇਟ ਸਰ ਸਰਪੰਚੀ ਦੇ ਰਿਜੈਕਟ ਸਰ।
ਸਿਲੈਕਟ ਕਰ ਲਏ।
ਸੱਤ ਫਾਈਲਾਂ ਸੀ ਸਰ। ਇਹਦੇ ਤੋਂ ਬਿਨਾਂ ਹੁਸੈਨਾਬਾਦ ਦੇ ਵਿੱਚ ਇਹਨਾਂ ਦੇ ਪਿੰਡ ਦੀ ਸਰ। ਇਹ ਤਾਂ ਸਰ ਔਰ ਸਰਪੰਚ ਵੀ ਸਰ ਇਹਨਾਂ ਦੇ ਪਿੰਡ ਸਰਪੰਚ ਵੀ ਸਰ।
ਸਰੀਂ ਵਿੱਚ ਤੁਸੀਂ ਕਹਿੰਦੇ ਸੱਤ ਆਏ ਸੀ ਸਰਪੰਚ?
ਸੱਤ ਸੀਗੇ, ਵਿੱਚੋਂ ਸਰ 6 ਰਿਜੈਕਟ ਕਰ
ਪੁਆਇੰਟ ਆਫ ਪੇਪਰ ਜਿਹੜੀ ਕਹਿ ਰਹੇ ਸੀਗੇ, ਬੱਚੇ ਪਾਣੀ ਪਿਲਾ ਦਿਓ।
ਤਿੰਨਾਂ ਚੋਂ ਪਿੰਡਾਂ ਤੋਂ ਜ਼ਿਆਦਾ, ਬਾਕੀ ਤਾਂ ਚਲੋ ਠੀਕ ਹੈ ਜੀ।
ਹਾਂਜੀ ਡਾਕਟਰ ਸਾਹਿਬ, ਅੱਜ ਕੀ ਕਾਰਨ ਹੈ ਜਿਹੜਾ ਕਾਂਗਰਸ ਪਾਰਟੀ ਦੇ ਆਗੂਆਂ ਨੂੰ ਜਿਹੜਾ ਹੈਗਾ ਧਰਨੇ ਲਗਾਉਣੇ ਪਏ?
ਅੱਜ ਜਿਹੜੀ ਕਾਂਗਰਸ ਪਾਰਟੀ ਦੇ ਸਮੂਹ ਵਰਕਰ ਇੱਥੇ ਜਿਹੜੀ ਝਾੜੂ ਦੀ ਸਰਕਾਰ ਹੈ ਉਹਦੇ ਖਿਲਾਫ ਜੋ ਧੱਕੇਸ਼ਾਹੀਆਂ ਕਰ ਰਿਹਾ ਹੈ, ਉਹਦੇ ਕਰਕੇ ਅੱਜ ਜਿਹੜਾ ਹੈ ਉਹ ਇੱਥੇ ਸੰਘਰਸ਼ ਅਸੀਂ ਕਰ ਰਹੇ ਹਾਂ। ਔਰ ਇਸ ਸੰਘਰਸ਼ ਦੇ ਵਿੱਚ ਅਸੀਂ ਇਹ ਲੋਕਾਂ ਨੂੰ ਵਿਸ਼ਵਾਸ ਦਿਵਾ ਰਹੇ ਹਾਂ ਕਿ ਅਸੀਂ ਸਾਰਿਆਂ ਦੇ ਨਾਲ ਖੜ੍ਹੇ ਹਾਂ ਔਰ ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੋਈ ਨੀ, ਚੱਲ। ਆਪਾਂ ਕਿਉਂਕਿ ਇਹਨਾਂ ਨੇ ਹਜੇ ਤੱਕ ਕੋਈ ਲਿਸਟਾਂ ਨਹੀਂ ਲਾਈਆਂ ਸੀਗੀਆਂ, ਜਿਹੜੀਆਂ ਲਿਸਟਾਂ ਹੈ, ਉਹ 5 ਤਰੀਕ ਨੂੰ ਲੱਗਣੀਆਂ ਸੀਗੀਆਂ ਔਰ ਇਹਨਾਂ ਨੇ ਜਿਹੜੀਆਂ ਵਾਰਡ ਬੰਦੀਆਂ ਔਰ ਜਿਹੜੀਆਂ ਚੁੱਲ੍ਹਾ ਟੈਕਸਾਂ ਦੇ ਵਿੱਚ ਜੋ ਧੱਕੇ ਕੀਤੇ ਹੈ ਔਰ ਹੁਣ ਤਾਂ ਬਹੁਤ ਵੱਡਾ ਧੱਕਾ ਸਰੀਂਹ, ਸਾਡੇ ਸੈਨਾਬਾਦ ਔਰ ਟਾਹਲੀ 'ਚ ਕੀਤਾ ਹੈ, ਜਿੱਥੇ ਸਾਰੇ ਸਰਪੰਚਾਂ ਨੂੰ ਰੱਦ ਕਰਕੇ ਤੇ ਇਹ ਆਪਣੀ ਮਰਜ਼ੀ ਦਾ ਜਿਹੜਾ ਸਰਪੰਚ ਹੈ ਉਹ ਬਣਾਉਣਾ ਚਾਹ ਰਿਹਾ ਹੈ। ਪਰ ਅਸੀਂ ਇਹਦੀ ਲੜਾਈ ਹੈ ਜਿਹੜੀ ਅੱਗੇ ਤੱਕ ਲੜਾਂਗੇ ਔਰ ਅਸੀਂ ਇਹ ਸਮਝਦੇ ਹਾਂ ਕਿ ਬੀਬੀ ਇੰਦਰਜੀਤ ਕੌਰ ਮਾਨ ਆਪਣੇ ਭਰਾ ਨੂੰ ਜਿਤਾਉਣ ਲਈ ਉੱਥੇ ਸਾਰਾ ਕੁਝ ਕਰ ਰਹੀ ਹੈ। ਜੇ ਉਹ ਇੰਨਾ ਹੀ ਆਪਣੇ ਆਪ ਨੂੰ ਸਮਝਦੇ ਆ ਕਿ ਇਲਾਕੇ ਦੇ ਵਿੱਚ ਉਹਨਾਂ ਦਾ ਇੰਨਾ ਹੀ ਪਿਆਰ ਹੈ, ਇਹ ਇਲੈਕਸ਼ਨ ਕਰਾ ਕੇ ਜਿੱਤਣ। ਪਰ ਜੇ ਸਾਡੇ ਕਿਸੇ ਵਰਕਰ ਨਾਲ ਧੱਕਾ ਹੋਇਆ, ਅਸੀਂ ਕੋਰਟ ਦੇ ਵਿੱਚ ਉਹਦੀ ਸਟੇ ਲਵਾਂਗੇ ਔਰ ਜਿੱਥੇ ਤੱਕ ਵੀ ਸਾਨੂੰ ਕੋਈ ਧਰਨਾ ਦੇਣਾ ਪਿਆ, ਅਸੀਂ ਉਹ ਧਰਨਾ ਦੇਵਾਂਗੇ।
ਇਹਦੇ ਸੰਬੰਧ ਵਿੱਚ ਤੁਸੀਂ ਡੀਸੀ ਸਾਹਿਬ ਨਾਲ ਮਿਲੇ ਆ?
ਅਸੀਂ ਡੀਸੀ ਸਾਹਿਬ ਨੂੰ ਬਹੁਤ ਸਾਰੀਆਂ ਫੋਨ ਕੀਤੇ, ਬਹੁਤ ਸਾਰੀਆਂ ਮੀਟਿੰਗਾਂ ਕੀਤੀਆਂ ਔਰ ਜਿੰਨਾ ਕੁਝ ਵੀ ਹੋਇਆ, ਇਹ ਸਾਰੇ ਜਿਹੜੇ ਕੋਈ ਚੰਗੇ ਅਫਸਰ ਹੈ ਉਹਨਾਂ ਦੀ ਵਜ੍ਹਾ ਨਾਲ ਹੋਇਆ ਔਰ ਬਹੁਤ ਸਾਰੇ ਅਫਸਰ ਐਸੇ ਹੈ ਜੋ ਅੱਜ ਵੀ ਸੱਚਾਈ ਤੇ ਖੜੇ ਹੈ। ਪਰ ਕੁਝ ਅਫਸਰ, ਜੇ ਆਪਾਂ ਗੱਲ ਕਰੀਏ, ਜਿਹੜੇ ਇਹ ਤਿੰਨ ਪਿੰਡ ਹੈ, ਇਹ ਇੱਕੋ ਆਰਓ ਕੋਲ ਨੇ, ਉਹ ਸਾਡੇ ਕੋਆਪਰੇਟਿਵ ਸੁਸਾਇਟੀ ਨਾਲ ਸੰਬੰਧ ਰੱਖਦੇ ਆ। ਅਸੀਂ ਉਹਨਾਂ ਆਰਓ ਸਾਹਿਬ ਨੂੰ ਵੀ ਕਹਿੰਦੇ ਆ ਕਿ ਜੇ ਉਹਨਾਂ ਨੇ ਕਿਸੇ ਨਾਲ ਕੋਈ ਧੱਕਾ ਕੀਤਾ ਤੇ ਸਰਕਾਰ ਆਉਣ ਦੇ ਉੱਤੇ ਉਹਨਾਂ ਦੇ ਉੱਤੇ ਵੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏਗੀ।
ਕਈ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਜਿਹੜੀਆਂ ਸਰਪੰਚ ਦੀਆਂ ਚੋਣਾਂ ਦੇ ਵਿੱਚ ਜਿਹੜਾ ਗੋਲੀਬਾਰੀ ਵੀ ਹੋਈ ਹੈਗੀ ਆ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਦੋਂ ਝੂਠੇ ਲਾਰੇ ਲਾਉਣੇ ਆ, ਲੋਕਾਂ ਨੂੰ ਝੂਠੇ ਵਾਅਦੇ ਕਰਨੇ ਆ ਤੇ ਇਹ ਸਾਰਾ ਕੁਝ ਹੋਣਾ ਹੈ। ਅੱਜ ਇਹਨਾਂ ਨੇ ਇਹ ਗੱਲ ਕਹੀ ਸੀ ਕਿ ਪਿੰਡਾਂ ਦੇ ਵਿੱਚ ਅਸੀਂ ਚੋਣ ਨਿਸ਼ਾਨ ਤੇ ਪਾਰਟੀਬਾਜ਼ੀ ਵੱਲੋਂ ਇਲੈਕਸ਼ਨ ਨਹੀਂ ਲੜਾਂਗੇ, ਤੇ ਇਹ ਫਿਰ ਕਿੱਦਾਂ ਚੁਣ ਚੁਣ ਕੇ ਵਿਰੋਧੀ ਧਿਰਾਂ ਦੇ ਜਿਹੜੇ ਕਾਗਜ਼ ਆ ਉਹ ਰੱਦ ਕਰ ਰਹੇ ਆ। ਸੋ ਇਹ ਆਪ ਹੀ ਝੂਠੇ ਨੇ। ਇਹ ਲਾਰਿਆਂ ਦੀ ਸਰਕਾਰ ਹੈ, ਇਹ ਜੁਮਲਿਆਂ ਦੀ ਸਰਕਾਰ ਹੈ, ਇਹ ਸਿਰਫ ਇਸ਼ਤਿਹਾਰਾਂ ਦੀ ਸਰਕਾਰ ਹੈ ਔਰ ਝੂਠ ਬੋਲਦੇ ਨੇ। ਔਰ ਮੈਂ ਆਪਣੇ ਸਾਥੀਆਂ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਅਸੀਂ ਇਹਨਾਂ ਦੀ ਲੜਾਈ ਜਿਹੜੀ ਹੈ ਉਹ ਐਂਡ ਤੱਕ ਲੜਾਂਗੇ।
ਇਹ ਪਹਿਲੀ ਵਾਰੀ ਦੇਖਣ ਨੂੰ ਮਿਲਿਆ ਕਿ ਪੰਚਾਇਤੀ ਚੋਣਾਂ ਦੇ ਵਿੱਚ ਵੀ ਧਰਨੇ ਲਗਾਏ ਜਾ ਰਹੇ, ਕਿਸ ਤਰ੍ਹਾਂ ਦੇਖਦੇ ਹੋ?
ਇਹ ਜਿਹੜਾ ਜੀ ਲੋਕਤੰਤਰ ਦਾ ਘਾਣ ਹੈ। ਇਹਨਾਂ ਨੂੰ ਇਹ ਲੱਗਦਾ ਵੀ ਇਹ ਕੋਆਪਰੇਟਿਵ ਜਿਹੜੀ ਕੰਪਨੀ ਹੈ, ਜਿਹੜੀ ਇਹ ਪ੍ਰਾਈਵੇਟ ਲਿਮਟਿਡ ਕੰਪਨੀ ਚਲਾ ਰਿਹਾ ਹੈ, ਸਰਕਾਰ ਨਹੀਂ ਚਲਾ ਰਿਹਾ। ਜੇ ਅੱਜ ਆਪਾਂ ਗੱਲ ਕਰੀਏ ਤੇ ਕਿਸੇ ਪਿੰਡ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਸਹੂਲਤ ਅੱਜ ਤੱਕ ਇਹ ਦੇ ਨਹੀਂ ਪਾਏ, ਪਰ ਗੱਲਾਂ ਬਹੁਤ ਵੱਡੀਆਂ ਵੱਡੀਆਂ ਕਰਦੇ ਨੇ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਸਾਡੇ ਬੀਰ ਪਿੰਡ ਦੇ ਸਰਪੰਚ ਸਾਹਿਬ ਔਰ ਸਾਡੇ ਜਿਹੜੇ ਲਿੱਤਰਾਂ ਦੇ ਸਰਪੰਚ ਸਾਹਿਬ ਹੈ, ਉਹਨਾਂ ਦੇ ਉੱਤੇ ਵੀ ਜਿਹੜਾ ਬਹੁਤ ਪ੍ਰੈਸ਼ਰ ਇਹਨਾਂ ਨੇ ਅਫਸਰਾਂ ਤੇ ਬਣਾਇਆ ਹੋਇਆ ਤੇ ਜੇ ਕਿਸੇ ਦੇ ਨਾਲ ਵੀ ਕੋਈ ਧੱਕਾ ਹੁੰਦਾ, ਅਸੀਂ ਉਹਦੇ ਨਾਲ ਖੜੇ ਹਾਂ।